ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਾਉਂਟਾ ਸਾਹਿਬ ਦੀ ਮੁਬਾਰਕ ਧਰਤੀ ਅੰਦਰ Kavishri Kala ਦੀ ਸ਼ੁਰੂਆਤ ਕੀਤੀ ਔਰ ਮਹਾਰਾਜ ਦੇ ਚਰਨਾਂ ਵਿੱਚੋਂ ਇਸ Kavishri Kala ਨੂੰ ਉਤਪੰਨ ਹੋਣ ਦਾ ਮਾਣ ਪ੍ਰਾਪਤ ਹੋਇਆ। ਪੂਰੀ ਦੁਨੀਆ ਵਿੱਚ Kavishri Kala ਦੇ ਰੰਗ ਬਿਖਰਦੇ ਵੇਖੇ। ਅੱਜ ਉਸੇ ਹੀ ਮਹਾਨ ਕਲਾ ਦੇ ਨਾਲ ਜੁੜਿਆ ਹੋਇਆ ਅੱਜ ਦਾ ਐਪੀਸੋਡ ਲੈ ਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਦਾਸ ਢਾਡੀ BalbirSinghParas ਔਰ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਸਿੱਖ ਪੰਥ ਦੇ ਨਵਾਜੇ ਹੋਏ ਉਹ ਕਵੀਸ਼ਰ ਹਾਜ਼ਰ ਨੇ, ਗਿਆਨੀ ਗੁਰਨਾਮ ਸਿੰਘ ਜੀ ਕਲਾਨੌਰ ਸਾਹਿਬ। ਗਿਆਨੀ ਜੀ, ਆਪ ਜੀ ਨੂੰ ਜੀਓ ਆਇਆਂ ਕਹਿੰਦੇ ਹਾਂ, ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Kavishri Kala ਸਤਿਗੁਰਾਂ ਨੇ ਬਹੁਤ ਵੱਡਾ ਮਾਣ ਦੇ ਕੇ ਨਵਾਜਿਆ ਇਸ ਕਲਾ ਨੂੰ।
ਜੀ
ਇੱਕ ਪਾਸੇ ਢਾਡੀ ਨੇ ਜਿਹੜੇ ਸਾਜ਼ਾਂ ਨਾਲ ਗਾਉਂਦੇ ਤੇ ਦੂਜੇ ਪਾਸੇ ਕਵੀਸ਼ਰ ਬਿਨਾਂ ਸਾਜ਼ ਦੇ ਬਹੁਤ ਵੱਡੀਆਂ ਹੇਕਾਂ ਲਾ ਕੇ ਸਟੇਜ ਉੱਤੇ ਇਸ ਕਲਾ ਨੂੰ ਪੇਸ਼ ਕਰਦੇ ਨੇ। Kavishri Kala ਨਾਲ ਜੁੜਿਆ ਕਿੰਨਾ ਕੁ ਸਮਾਂ ਹੋ ਗਿਆ?
ਸਰ, ਮੈਨੂੰ Kavishri Kala ਨਾਲ ਬਚਪਨ ਤੋਂ ਲਾ ਲਓ ਤੁਸੀਂ, ਘੱਟੋ ਘੱਟ 32-33 ਸਾਲ ਹੋ ਗਏ ਹੋਣਗੇ, ਇਸ ਤੋਂ ਵੱਧ ਸਮਾਂ ਹੋ ਗਿਆ ਹੋਏਗਾ।
ਕਿਆ ਬਾਤ ਆ। ਜੀ ਜੀ ਜੀ, ਬਿਲਕੁਲ। ਕਿਸ ਸ਼ਖਸੀਅਤ ਤੋਂ ਜ਼ਿਆਦਾ ਪ੍ਰਭਾਵਿਤ ਹੋਏ ਇਸ ਪਾਸੇ?
ਅਸਲ ਵਿੱਚ ਮੈਂ ਦਲਬੀਰ ਸਿੰਘ ਗਿੱਲ ਮਹਿਮੀ ਚੱਕੀਏ ਦਾ ਆਸ਼ਿਕ ਸੀਗਾ।
ਵਾਹ।
ਉਹਨਾਂ ਨੂੰ ਸਟੇਜਾਂ 'ਤੇ ਸੁਣਨਾ ਅਤੇ ਮੇਰੇ ਮਨ ਵਿੱਚ ਵੀ ਫਰਨਾ ਪੈਦਾ ਹੋਇਆ ਵੀ ਬੰਦਾ ਬਹੁਤ ਵਧੀਆ ਗਾਉਂਦਾ ਏ, ਇਹ ਕਲਾ ਕਿਤੇ ਰੱਬ ਸਾਨੂੰ ਵੀ ਦੇਵੇਗਾ ਤੁਹਾਡੇ ਵਰਗੇ ਵਧੀਆ ਲੋਕਾਂ ਦੀ ਆਸ਼ੀਰਵਾਦ ਨਾਲ।
ਜੀ,
ਫਿਰ ਮੈਂ ਦਲਬੀਰ ਸਿੰਘ ਗਿੱਲ ਨੂੰ ਅਸਲ ਵਿੱਚ ਆਪਣਾ ਉਸਤਾਦ ਮੰਨਿਆ, ਕਵੀਸ਼ਰੀ ਦਾ ਗਾਉਣ ਦਾ ਉਸਤਾਦ ਮੰਨਿਆ ਜੀ।
ਕਵੀਸ਼ਰੀ ਦਾ ਉਸਤਾਦ ਤਾਂ। ਵਾਹ ਵਾਹ। ਗਿਆਨੀ ਮੂਲਾ ਸਿੰਘ ਜੀ ਪਾਖਰਪੁਰੀ ਸਾਹਿਬ ਨੂੰ ਵੀ ਆਪ ਜੀ ਨੇ ਸੁਣਿਆ ਤੇ ਉਹਨਾਂ ਕੋਲੋਂ ਵੀ ਆਸ਼ੀਰਵਾਦਾਂ ਲਈਆਂ, ਉਹਨਾਂ ਨੂੰ ਕਿਸ ਨਜ਼ਰ ਨਾਲ ਦੇਖਦੇ ਹੋ?
ਜੀ ਮੇਰੀ ਨਿਗਾਹ ਵਿੱਚ ਮੇਰੇ ਪਿਤਾ ਜੀ ਪ੍ਰੋਫੈਸਰ ਮੂਲਾ ਸਿੰਘ ਜੀ ਪਾਖਰਪੁਰੀ ਵਰਗਾ ਸ਼ਾਇਦ ਕੋਈ ਦੂਜਾ ਨਜ਼ਰ ਨਹੀਂ ਆਉਂਦਾ, ਕਿਉਂਕਿ ਮੈਂ ਉਹਨਾਂ ਦਾ ਪ੍ਰਸ਼ੰਸਕ ਹਾਂ ਅਤੇ ਮੈਂ ਲੰਬਾ ਸਮਾਂ ਉਹਨਾਂ ਦੇ ਚਰਨਾਂ ਵਿੱਚ ਵੀ ਉਹਨਾਂ ਦੇ ਦਰਸ਼ਨ ਦਿਦਾਰੇ ਕਰਦਾ ਰਿਹਾ ਅਤੇ ਬੜੀ ਉਹਨਾਂ ਨੇ ਮੇਰੇ 'ਤੇ ਕਿਰਪਾ ਕੀਤੀ ਹੈ।
ਬਿਲਕੁਲ
ਅੱਜ ਤੱਕ ਜੋ ਵੀ ਕੁਝ ਮੈਂ ਹੈਗਾ ਵਾਂ, ਉਹ ਮੈਂ ਸਮਝਦਾ ਕਿ ਪ੍ਰੋਫੈਸਰ ਮੂਲਾ ਸਿੰਘ ਦੀ ਬਦੌਲਤ ਹਾਂ
ਬਿਲਕੁਲ ਬਿਲਕੁਲ। ਬਹੁਤ ਵੱਡੇ ਵਿਦਵਾਨ ਸਨ।
ਜੀ।
ਸਟੇਜ ਉੱਤੇ ਇੱਕ ਵੱਖਰਾ ਹੀ ਅੰਦਾਜ਼ ਸੀ ਉਹਨਾਂ ਦਾ।
ਹਾਂਜੀ,
ਸੰਗਤ ਚਾਹੁੰਦੀ ਹੁੰਦੀ ਸੀ ਕਿ ਗਿਆਨੀ ਜੀ ਬੋਲੀ ਜਾਣ, ਉਹਨਾਂ ਦਾ ਲੈਕਚਰ ਸੁਣ ਲਈਏ।
ਲੈਕਚਰ ਸੁਣਦੇ
ਇੰਨਾ ਉਹਨਾਂ ਦੇ ਬੋਲਾਂ ਵਿੱਚ ਕਸ਼ਿਸ਼ ਸੀਗੀ।
ਕਿ ਹਾਂਜੀ
ਭਾਵੇਂ ਸਾਥੀ ਵੀ ਨਾਲ ਖੜ੍ਹੇ ਹੋਣ, ਪਰ ਗਿਆਨੀ ਜੀ ਮੈਂ ਕਈ ਵਾਰੀ ਅਕਸਰ ਉਹਨਾਂ ਨੂੰ ਦੇਖਿਆ, ਕਿਉਂਕਿ ਮੈਂ ਵੀ ਜਾਂਦਾ ਰਿਹਾ ਗਿਆਨੀ ਜੀ ਦੇ ਕੋਲ ਆਸ਼ੀਰਵਾਦ ਲੈਣ ਵਾਸਤੇ। ਉਹਨਾਂ ਨੇ ਮੈਨੂੰ ਵੀ ਚਲੋ ਇਸ ਪਾਸੇ ਤੋਰਿਆ ਥਾਪੜਾ ਦੇ ਕੇ।
ਜੀ ਹਾਂਜੀ
2-2 ਘੰਟੇ ਟਾਈਮ ਹੋਣਾ ਤੇ ਗਿਆਨੀ ਜੀ ਨੇ ਇਕੱਲਿਆਂ ਨਹੀਂ ਪ੍ਰਚਾਰ ਵਿੱਚ ਬਹੁਤਾ ਸਮਾਂ ਲੈ ਜਾਣਾ ਤੇ 2-3 ਚੀਜ਼ਾਂ ਹੀ ਸਾਰੀਆਂ ਕਹਾਉਣੀਆਂ।
ਸਮਾਂ ਕਿਉਂ
ਕਿੰਨੀਆਂ ਕੁ ਚੀਜ਼ਾਂ ਹੁਣ ਤੱਕ ਲਿਖ ਚੁੱਕੇ ਹੋ, ਕਿੰਨੇ ਕੁ ਪ੍ਰਸੰਗ?
ਪ੍ਰਸੰਗ ਤੇ ਮੈਂ ਪਾਰਸ ਦੀ 14-15 ਲਿਖ ਦਿੱਤੇ ਹੈ, ਲੇਕਿਨ ਜੇ ਕਿਸੇ ਵਧੀਆ ਵਿਦਵਾਨ ਦੀ ਚੰਗੀ ਲਿਖਤ ਮੈਨੂੰ ਚੰਗੀ ਲੱਗੇ ਤੇ ਮੈਂ ਉਹ ਵੀ ਗਾ ਲੈਣਾ ਵਾ, ਕਿਉਂਕਿ ਆਪਣੇ ਤੋਂ ਸਾਰੇ ਸੀਨੀਅਰ ਨੇ।
ਬਿਲਕੁਲ ਬਿਲਕੁਲ
ਮੈਂ ਚੰਗੇ ਵਿਦਵਾਨਾਂ ਦਾ ਸਤਿਕਾਰ ਕਰਦਾ।
ਬਿਲਕੁਲ
ਸਹੀ ਮਾਇਨਿਆਂ 'ਚ ਮੈਂ ਇਹ ਗੱਲ ਮੰਨਦਾ ਵਾਂ ਵੀ ਜਿਹੜੇ ਵਿਦਵਾਨ ਨੇ ਉਹਨਾਂ ਦੇ ਚਰਨਾਂ ਦੀ ਧੂੜੀ ਦੇ ਕਿਣਕੇ ਇਕੱਠੇ ਕਰਕੇ ਮਨੁੱਖ ਨੂੰ ਰੱਖਣੇ ਚਾਹੀਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਬੜੀ ਤੁਹਾਡੀ ਕਿਰਪਾ ਹੈ, ਜਦੋਂ ਗਿਆਨੀ ਬਲਦੇਵ ਸਿੰਘ ਜੀ ਬੈਂਕਾ ਸੰਸਾਰ ਵਿੱਚੋਂ ਚਲੇ ਗਏ, 2016 ਦੀ ਬਾਤ ਹੈ, ਕਵੀਸ਼ਰੀ ਸਭਾ ਨੇ ਜਦੋਂ ਤਰਨਤਾਰਨ ਸਾਹਿਬ ਦੀ ਪਵਿੱਤਰ ਧਰਤੀ ਉੱਤੇ ਕਵੀਸ਼ਰੀ ਦਰਬਾਰ ਕੀਤਾ ਤੇ ਗਿਆਨੀ ਬਲਦੇਵ ਸਿੰਘ ਬੈਂਕੇ ਦਾ ਅਵਾਰਡ ਪਹਿਲੀ ਵਾਰ ਉਹ ਤੁਹਾਡੇ ਦਾਸ ਨੂੰ ਦੇ ਕੇ ਨਵਾਜਿਆ ਗਿਆ।
ਹੂੰ ਵਾਹ ਵਾਹ।
ਉਸ ਸਥਾਨ ਤੇ ਸਾਡੇ ਸਕੱਤਰ ਸਾਹਿਬ ਵੀ ਸੀਗੇ, ਬੇਰ ਸਾਹਿਬ ਵਾਲੇ ਮਹਾਂਪੁਰਖ ਬਾਬਾ ਸੱਜਣ ਸਿੰਘ ਸੀਗੇ, ਤੇ ਬੜੀ ਤੁਸਾਂ ਕਿਰਪਾ ਕੀਤੀ, ਉੱਥੇ ਮੈਨੂੰ ਐਡਾ ਵੱਡਾ ਮਾਣ ਬਖਸ਼ਿਆ।
ਬਿਲਕੁਲ।
ਤੇ ਸਤਿਗੁਰੂ ਜੀ ਕਿਰਪਾ ਕਰਨ, ਮੇਰੀ ਇੱਛਾ ਜਿੰਨੀ ਮੇਰੀ ਜ਼ਿੰਦਗੀ ਹੈ ਉਹ ਸੰਗਤਾਂ ਦੇ ਜੋੜੇ ਝਾੜਦਿਆਂ ਲੰਘ ਜਾਵੇ।
ਰਿਕਾਰਡਿੰਗ ਕਿੰਨਾ ਕੁ ਪ੍ਰਸੰਗ ਕਰ ਚੁੱਕੇ ਹੁਣ ਤੱਕ?
ਮੈਂ ਪਾਰਸ ਜੀ ਕੋਈ ਕੈਸਟ 'ਤੇ ਰਿਕਾਰਡ ਨਹੀਂ ਕਰ ਸਕਿਆ, ਲੇਕਿਨ ਰੇਡੀਓ 'ਤੇ ਟੀਵੀ ਉੱਤੇ ਮੇਰੇ ਬਹੁਤ ਪ੍ਰਸੰਗ ਰਿਕਾਰਡ ਹੈ।
ਵਾਹ ਵਾਹ।
ਇਉਂ ਕਹਿ ਲਓ ਕਿ ਮੇਰੀ ਕਮਜ਼ੋਰੀ ਮੰਨ ਲਓ ਕਿ ਮੈਂ ਇਸ ਪਾਸੇ ਇੰਨਾ ਧਿਆਨ ਨਹੀਂ ਦੇ ਸਕਿਆ।
ਹੂੰ ਹੂੰ
ਹੁਣ ਮੇਰੀ ਕੋਸ਼ਿਸ਼ ਹੈ ਵੀ ਜਿਹੜੇ ਮੈਂ ਪ੍ਰਸੰਗ ਲਿਖੇ ਹੈ ਉਹ ਮੇਰਾ ਕਹਿਣ ਦਾ ਢੰਗ ਆਪਣਾ ਹੈ, ਮੇਰੀ ਲਿਖਤ ਆਪਣੀ ਹੈ, ਵੀ ਮੈਂ ਉਹਨਾਂ ਨੂੰ ਵਧੀਆ ਢੰਗ ਨਾਲ ਇੱਕ ਵਾਰ ਸੰਗਤਾਂ ਵਿੱਚ ਜ਼ਰੂਰ ਰਿਕਾਰਡ ਕਰਕੇ ਪਹੁੰਚਾਉਣ ਦਾ ਯਤਨ ਕਰਾਂ।
ਜੀ ਬਿਲਕੁਲ।
ਜਿਹੜੇ ਸਰੋਤੇ ਮੈਨੂੰ ਪਿਆਰ ਕਰਦੇ ਆ, ਮੈਨੂੰ ਸੁਣਨਾ ਚਾਹੁੰਦੇ ਆ, ਲੇਕਿਨ ਉਹ ਅੱਜ ਵੀ ਮੈਨੂੰ ਯਾਦ ਕਰਦੇ ਆ। ਕੋਈ ਪ੍ਰਸੰਗ ਵਿਸ਼ੇਸ਼ ਕਹਿਣਾ ਹੋਏ ਉਹ ਮੈਨੂੰ ਅੱਜ ਵੀ ਹੁਕਮ ਲਾ ਕੇ ਸੁਣਦੇ ਆ।
ਬਿਲਕੁਲ। ਮੈਂ ਕਈ ਵਾਰੀ ਵੇਖਿਆ ਸਟੇਜ ਉੱਤੇ ਸਾਥੀ ਤੇ ਗਾਉਂਦੇ ਨੇ ਬਹੁਤ ਸੋਹਣਾ, ਬੜੀਆਂ ਬੁਲੰਦ ਆਵਾਜ਼ਾਂ ਨੇ, ਪਰ ਕਈ ਵਾਰੀ ਤੁਸੀਂ ਆਪ ਵੀ ਅੱਗੇ ਹੋ ਕੇ ਗਾਉਂਦੇ ਹੋ।
ਜੀ
ਇਹ ਵੀ ਇੱਕ ਵੱਖਰਾ ਜਨੂੰਨ ਹੁੰਦਾ, ਵੱਖਰਾ ਇੱਕ ਸਰੂਰ ਹੁੰਦਾ ਜਿਹਨੂੰ ਆਪ ਸਟੇਜ ਉੱਤੇ ਗਾਈ।
ਜੀ ਜੀ ਜੀ,
ਆਵਾਜ਼ ਤੇ ਅੰਦਾਜ਼ ਪਰਮਾਤਮਾ ਦੀ ਦਿੱਤੀ ਹੋਈ ਇੱਕ ਬਖਸ਼ਿਸ਼, ਗੋਡ ਗਿਫਟ ਕਹਿ ਲਈਏ।
ਬਖਸ਼ਿਸ਼ ਹੈ। ਬਿਲਕੁਲ ਜੀ,
ਤੁਹਾਡੇ ਕੋਲ ਵੀ ਬਹੁਤ ਵੱਡਾ ਇਹ ਗਿਫਟ ਹੈ ਜਿਹੜਾ ਤੁਸੀਂ ਅੱਜ ਤੱਕ ਸੰਗਤ ਦੇ ਰੂਬਰੂ ਕਰਦੇ ਆ ਰਹੇ ਹੋ।
ਬਿਲਕੁਲ ਜੀ।
ਮੈਂ ਚਾਹੁੰਦਾ ਕੋਈ ਜ਼ਿੰਦਗੀ ਦੀਆਂ ਉਹ ਘਟਨਾ ਸਾਂਝੀ ਕਰੋ ਜਿਹੜੀ ਅੱਜ ਤੱਕ ਕਈ ਵਾਰੀ ਚਿੰਤਨ ਵਿੱਚ ਆਉਂਦੀ ਰਹੀ ਹੋਵੇ ਬਾਰ-ਬਾਰ।
ਦੇਖੋ, ਚੰਗੇ ਲੋਕਾਂ ਦੀ ਸੰਗਤ ਕਰਨੀ ਉਹ ਤੇ ਸਾਰੀ ਜ਼ਿੰਦਗੀ ਮਨੁੱਖ ਭੁੱਲ ਨਹੀਂ ਸਕਦਾ ਹੈਗਾ।
ਬਿਲਕੁਲ।
ਜਿਵੇਂ ਮੈਂ ਬੇਨਤੀ ਕਰਾਂ, ਯਮਲਾ ਜੀ ਨੂੰ ਮੈਂ ਰੇਡੀਓ ਸਟੇਸ਼ਨ 'ਤੇ ਮਿਲਿਆ, ਲੇਕਿਨ ਜੋ ਉਹਨਾਂ ਨੇ ਆਖਿਆ ਮੈਨੂੰ ਅੱਜ ਵੀ ਯਾਦ ਹੈ।
ਹੂੰ ਹੂੰ
ਮੈਂ ਚੰਗੇ ਲੋਕਾਂ ਦੀ ਸਿੱਖਿਆ ਜ਼ਰੂਰ ਗ੍ਰਹਿਣ ਕਰਦਾ। ਮੈਂ ਇਹ ਵੀ ਗੱਲ ਮੰਨਦਾ ਵਾਂ ਵੀ ਦੁਸ਼ਮਣ ਕੋਲ ਕੋਈ ਚੰਗਾ ਗੁਣ ਹੋਲੇ ਲੈ ਜਾਣਾ ਚਾਹੀਦਾ ਅਤੇ ਆਪਣੇ ਮੁਰਸ਼ਿਦ ਕੋਲ ਕੋਈ ਘਟੀਆ ਗੱਲ ਛੱਡ ਦੇਣੀ ਚਾਹੀਦੀ।
ਵਾਹ ਵਾਹ ਵਾਹ, ਕਿਆ ਬਾਤ ਹੈ।
ਸਿੱਖਣਾ ਚਾਹੀਦਾ, ਮਨੁੱਖ ਸਿਖਿਆਰਥੀ ਹੈ, ਸਾਰੀ ਜ਼ਿੰਦਗੀ ਸਿੱਖਦਾ ਰਹਿੰਦਾ ਹੈ।
ਹੂੰ ਬਿਲਕੁਲ।
ਮੈਂ 87 ਵਿੱਚ ਰੇਡੀਓ ਤੋਂ ਸਿਲੈਕਟ ਹੋਇਆ ਸੀ। ਅੱਜ ਤੱਕ ਮੇਰੀਆਂ ਬਹੁਤ ਸਾਰੀਆਂ ਰਿਕਾਰਡਿੰਗਾਂ ਨੇ ਰੇਡੀਓ ਸਟੇਸ਼ਨ 'ਤੇ ਜਿਹੜੀਆਂ ਅੱਜ ਵੀ ਵੱਜਦੀਆਂ ਨੇ।
ਹੂੰ
ਮੈਂ ਆਪ ਜੀ ਨੂੰ ਬੇਨਤੀ ਕਰਾਂ, 29 ਅਗਸਤ ਵਾਲੇ ਦਿਨ 2:30 ਵਜੇ ਜੰਗ ਚਮਕੌਰ ਇੱਕ ਬੈਨ ਸੀ ਜਿਹੜਾ ਕਰਤਾਰ ਸਿੰਘ ਬਲਗਣ ਹੋਰਾਂ ਦਾ, ਤੁਸੀਂ ਵੀ ਗਾਉਂਦੇ ਰਹੇ ਹੋ, ਗੜ੍ਹੀ ਵਿੱਚੋਂ ਦਸਮੇਸ਼ ਤਿਆਰ ਹੋ ਪਏ, ਉਹ ਸਾਰਾ ਅਸੀਂ ਤਿੰਨ ਬੰਦਿਆਂ ਨੇ ਕੱਲੀ ਕੱਲੀ ਟੇਕ ਕਰਕੇ ਗਾਇਆ।
ਹੂੰ ਹੂੰ ਵਾਹ, ਕਿਆ ਬਾਤ।
ਔਰ ਮੈਨੂੰ ਕਿਸੇ ਮੇਰੇ ਮਿੱਤਰ ਨੇ ਫੋਨ ਕਰਕੇ ਦੱਸਿਆ, ਗਿਆਨੀ ਜੀ ਸਰਵਣ ਕਰਿਓ, ਅਤੇ ਮੈਂ ਬੈਠਾ ਪੜ੍ਹ ਰਿਹਾ ਸੀ, ਮੈਂ ਸੁਣ ਕੇ ਅਤੇ ਮੈਨੂੰ ਆਪਣੀ ਉਹ ਦਿਨ ਯਾਦ ਆ ਗਏ ਵੀ ਮੈਂ ਕੀ ਹੁੰਦਾ ਸੀ।
ਹੂੰ ਹੂੰ
ਅਤੇ ਅੱਜ ਬੇਸ਼ੱਕ ਗੁਰੂ ਦੀ ਕਿਰਪਾ ਹੈ, ਚਲੋ ਬਿਮਾਰ ਹੋ ਜਾਣਾ, ਸਰੀਰ ਢਿੱਲੇ ਮੱਠਾ ਹੋ ਜਾਣਾ ਗੱਲ ਵੱਖਰੀ ਹੈ, ਪਰ ਅੱਜ ਵੀ ਤੁਹਾਡੇ ਵਰਗੇ ਮੇਰੇ ਪਿਆਰੇ ਮਿੱਤਰ ਜੇ ਕੋਈ ਸਿਫਾਰਸ਼ ਕਰਨ, ਮੇਰਾ ਮਨ ਚਾਹੇ ਉਹ ਕਵਿਤਾ ਨੂੰ ਸੁਣਾਉਣ ਵਾਸਤੇ, ਅਤੇ ਗੁਰੂ ਦੀ ਕਿਰਪਾ ਨਾਲ ਮੈਂ ਸੰਗਤ ਵਿੱਚ ਬੇਨਤੀ ਕਰਦਾ ਹੁੰਦਾ ਵੀ ਤੁਸੀਂ ਅਰਦਾਸ ਕਰੋ ਅਤੇ ਮੈਂ ਕਹਿ ਦੇਣਾ ਵਾ।
ਬਿਲਕੁਲ ਬਿਲਕੁਲ। ਹੂੰ ਬਿਲਕੁਲ। ਬੜੀ ਬੁਲੰਦ ਆਵਾਜ਼, ਤੁਹਾਡਾ ਵੱਖਰਾ ਜਿਹਾ ਅੰਦਾਜ਼ ਆ, ਸੰਗਤ ਬਹੁਤ ਪਿਆਰ ਕਰਦੀ ਆ।
ਅੱਜ ਜਿਹੜੀ ਰਚਨਾ ਸਾਂਝੀ ਕਰ ਰਹੇ ਹੋ, ਜਿਹੜੀ ਅੱਜ ਆਪਾਂ ਕਵੀਸ਼ਰੀ ਦੀ ਵੰਨਗੀ ਸੰਗਤ ਨਾਲ ਸਾਂਝੀ ਕਰਾਂਗੇ, ਉਹ ਕਿਹੜੀ ਆ?
ਅੱਜ ਜੀ ਮੈਂ ਸ਼ਹੀਦ ਊਧਮ ਸਿੰਘ ਦੀ ਜ਼ਿੰਦਗੀ ਬਾਰੇ ਕੁਝ ਕਹਿ ਰਿਹਾ। ਉਸਤਾਦ ਲੋਕਾਂ ਦਾ ਇੱਕ ਕਥਨ ਹੈ ਕਿ ਸ਼ਹੀਦੋਂ ਕੀ ਚਿਤਾਓਂ ਪੇ ਲੱਗੇਂਗੇ ਹਰ ਬਰਸ ਮੇਲੇ, ਵਤਨ ਪੇ ਮਿਟਨੇ ਵਾਲੋਂ ਕਾ ਯਹੀ ਬਾਕੀ ਨਿਸ਼ਾਨ ਹੋਗਾ। ਬਹੁਤ ਲੋਕ ਇਸ ਦੇਸ਼ ਅੰਦਰ ਸ਼ਹੀਦ ਹੋਏ। ਸਾਡੇ ਸਿੱਖ ਕੌਮ ਦੀ ਕਤਾਰ ਬੜੀ ਲੰਬੀ ਹੈ, ਇਹਦੀ ਗਿਣਤੀ ਮਿਣਤੀ ਨਹੀਂ ਹੋ ਸਕਦੀ। ਲੇਕਿਨ ਉਸ ਉਸਤਾਦ ਨੇ ਜਿਹੜੀ ਬਾਤ ਕੀਤੀ ਹੈ ਕਿ ਸ਼ਹੀਦਾਂ ਦੀਆਂ ਮੜ੍ਹੀਆਂ ਤੇ ਮੇਲੇ ਲੱਗਦੇ ਆ, ਲੋਕ ਉਹਨਾਂ ਦੀਆਂ ਯਾਦਗਾਰਾਂ ਕਾਇਮ ਕਰਦੇ ਆ, ਮੈਂ ਮਹਿਸੂਸ ਕੀਤਾ ਵੀ ਜੇ ਸ਼ਹੀਦ ਦੀ ਗੱਲ ਅੱਜ ਤੁਸੀਂ ਮੇਰੇ ਤੋਂ ਸਰਵਣ ਕਰਨੀ ਹੈ, 34 ਵਰੇ ਇਸ ਸ਼ਹੀਦ ਬਾਰੇ ਕੋਈ ਜਾਣ ਨਹੀਂ ਸਕਿਆ। ਮਨੁੱਖ ਜਨਮਦਾ ਮਾਂ-ਬਾਪ ਦੇ ਭਾਗੀਂ, ਸੰਸਾਰ ਵਿੱਚ ਆਪਣੇ ਬਦਲੇ ਜਿਉਂਦਾ, ਮਰ ਜਾਂਦਾ ਆਪਣੀ ਸੰਤਾਨ ਬਦਲੇ। ਸੰਸਾਰ ਵਿੱਚ ਯਾਦਾਂ ਉਹਨਾਂ ਦੀਆਂ ਰਹਿੰਦੀਆਂ ਨੇ ਜਿਹੜੇ ਕੁਝ ਦੇਸ਼, ਕੌਮ, ਧਰਮ ਤੋਂ ਕਰਕੇ ਜਾਂਦੇ ਨੇ। ਮੈਂ ਉਸ ਸੂਰਬੀਰ ਯੋਧੇ ਦੀ ਦਾਸਤਾਨ ਆਪ ਜੀ ਨਾਲ ਸਾਂਝੀ ਕਰਨ ਲੱਗਾ, ਜਿਸ ਦਾ ਜਨਮ 26 ਦਸੰਬਰ 1899 ਨੂੰ ਹੋਇਆ। 1904 ਵਿੱਚ ਇਸ ਬੱਚੇ ਦੀ ਮਾਂ ਮਰ ਜਾਂਦੀ ਹੈ। 1907 ਵਿੱਚ ਇਹਨਾਂ ਦੋ ਬੱਚਿਆਂ ਨੂੰ ਉਂਗਲ ਲਾ ਕੇ ਪਟਿਆਲੇ ਦੇ ਨੇੜਿਓਂ ਇਹਨਾਂ ਦਾ ਬਾਪ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਲੈ ਕੇ ਆਇਆ। ਇਸ ਧਰਤੀ ਤੇ ਸਰਦਾਰ ਬਿਮਾਰ ਹੋਇਆ। 1907 ਵਿੱਚ ਸਰਦਾਰ ਦੀ ਮੌਤ ਹੁੰਦੀ ਹੈ। 24 ਅਕਤੂਬਰ 1907 ਨੂੰ ਇਹ ਬੱਚੇ ਸੈਂਟਰ ਯਤੀਮਖਾਨੇ ਵਿੱਚ ਭਰਤੀ ਹੁੰਦੇ ਨੇ। 13 ਅਪ੍ਰੈਲ 1919 ਦੀ ਵਿਸਾਖੀ ਦਾ ਦਿਨ ਆਇਆ। ਸੰਸਾਰ ਦੀ ਧਰਤੀ ਤੇ ਕੋਈ ਐਸੀ ਵਾਰਤਾ ਤੁਸੀਂ ਸਰਵਣ ਨਹੀਂ ਕੀਤੀ ਹੋਏਗੀ ਕਿ ਨਿਹੱਥੇ ਲੋਕਾਂ ਤੇ ਜਲਿਆਂਵਾਲੇ ਬਾਗ ਵਿੱਚ ਬੈਠੇ ਆਪਣੇ ਲੀਡਰਾਂ ਦੇ ਵਿਚਾਰ ਸੁਣਨ ਵਾਸਤੇ ਗਏ ਲੋਕ, ਉਹਨਾਂ ਨਿਹੱਥੇ ਲੋਕਾਂ ਤੇ ਵਕਤ ਦੀ ਹਕੂਮਤ ਦਾ ਇੱਕ ਬੰਦਾ ਜਿਹਨੂੰ ਰੈਜੀਨੈਲਡ ਡਾਇਰ ਆਖਦੇ ਆ, ਬੈਠੇ ਹੋਏ ਨਿਹੱਥੇ ਲੋਕਾਂ ਤੇ ਵਕਤ ਦੀ ਹਕੂਮਤ ਨੇ ਜਿਹੜਾ ਜ਼ੁਲਮ ਢਾਇਆ, ਉਸ ਵਕਤ ਦੀ ਵਾਰਤਾ ਗੁਰਦੇਵ ਸਿੰਘ ਲੱਡਾ ਮੰਡਾ, ਭਾਈ ਬਲਵਿੰਦਰ ਸਿੰਘ, ਜਸਪਾਲ ਸਿੰਘ ਪੇਸ਼ ਕਰ ਰਹੇ ਨੇ। 13 ਅਪ੍ਰੈਲ 1919 ਦਾ ਦਿਨ ਹੈ। ਸਰਵਣ ਕਰੋ ਨਿਹੱਥੇ ਲੋਕਾਂ ਤੇ ਵਕਤ ਦੀ ਹਕੂਮਤ ਨੇ ਜ਼ੁਲਮ ਕਿਵੇਂ ਢਾਇਆ।
ਹੋ ਸੰਗਤਾਂ ਆਈਆਂ ਇਕੱਠੀਆਂ ਸੀ ਸਤਿਗੁਰ ਦੇ ਦਰਬਾਰ, ਉਹ ਕਈ ਚਾਹੁੰਦੇ ਜਲਸਾ ਵੇਖਣਾ।
ਓ ਚਾਹੁੰਦੇ ਜਲਸਾ ਵੇਖਣਾ ਸੀ ਜੋ ਆਏ ਮੰਜ਼ਲਾਂ ਮਾਰ ਦੇਣਾ, ਭਾਸ਼ਣ ਇੱਥੇ ਲੀਡਰਾਂ
ਦੇਣਾ, ਭਾਸ਼ਣ ਇੱਥੇ ਲੀਡਰਾਂ, ਝੱਟ ਸੁਣਨ ਨੂੰ ਹੋਏ ਤਿਆਰ, ਘੰਟੀ ਪਲਾਂ ਦੇ ਅੰਦਰ ਖੜਕ ਗਈ।
ਓ ਪਲਾਂ ਦੇ ਅੰਦਰ ਖੜਕ ਗਈ, ਦਿੱਤੀ ਮੀਟਰ ਕਿਚਨ ਨੂੰ ਤਾਰ, ਇੱਥੇ ਜਲਸਾ ਹੋਣ ਨਹੀਂ ਦੇਵਣਾ।
ਇੱਥੇ ਜਲਸਾ ਹੋਣ ਨਹੀਂ ਦੇਵਣਾ, ਹੋ ਜੋ ਤੁਸੀਂ ਡਾਇਰ ਹੁਸ਼ਿਆਰ, ਪੁੰਨ ਸੁੱਟੋ ਵਾਂਗੂ ਦਾਣਿਆ।
ਓ ਸੁੱਟੋ ਵਾਂਗੂ ਦਾਣਿਆ, ਕੋਈ ਕਰਨ ਮਾੜੀ ਕਾਰ, ਝੱਟ ਗੰਨ ਮਸ਼ੀਨਾਂ ਬੀੜ ਕੇ।
ਝੱਟ ਗੰਨ ਮਸ਼ੀਨਾਂ ਬੀੜ ਕੇ ਦਿੱਤੇ ਕਈ ਬੇਦੋਛੇ ਰਾੜ, ਗੰਨ ਮਸ਼ੀਨਾਂ ਬੀੜ ਕੇ ਦਿੱਤੇ ਕਈ ਬੇਦੋਛੇ ਰਾੜ, ਇੱਥੇ ਕਈ ਨਿਹੱਥੇ ਮਰ ਗਏ।
ਓ ਕਈ ਨਿਹੱਥੇ ਮਰ ਗਏ, ਨਾ ਲਈ ਕਿਸੇ ਕਿਸੇ ਦੀ ਸਾਰ, ਮਰ ਗਏ ਕਈ ਮਾਵਾਂ ਦੇ ਲਾਡਲੇ।
ਮਰ ਗਏ ਕਈ ਮਾਵਾਂ ਦੇ ਲਾਡਲੇ, ਮਾਪੇ ਰੋਂਦੇ ਫੁੱਬਾਂ ਮਾਰ, ਓ ਇੱਕ ਰੋਵੇ ਨਾਰ ਜਵਾਨ ਦੀ।
ਓ ਰੋਵੇ ਨਾਰ ਜਵਾਨ ਦੀ, ਚੂੜਾ ਭੰਤਾ ਵਾਲ ਖਲਾਰ, ਰੋਵੇ ਭੈਣ ਪਿਆਰੇ ਵੀਰ ਨੂੰ।
ਓ ਰੋਵੇ ਭੈਣ ਪਿਆਰੇ ਵੀਰ ਨੂੰ, ਹਾਂ ਰੋਵੇ ਭੈਣ ਪਿਆਰੇ ਵੀਰ ਨੂੰ। ਕਹਿੰਦੀ ਉਜੜ ਗਿਆ ਸੰਸਾਰ, ਰੋ ਰੋ ਬਾਬਲ ਅੰਨਾ ਹੋ ਜਾਊ।
ਓ ਬਾਬਲ ਅੰਨਾ ਹੋ ਜਾਊ, ਤਾਕੇ ਵਿਧਵਾ ਤੇਰੀ ਨਾਰ, ਬੇੜੀ ਡੁੱਬ ਗਈ ਮੰਝ ਧਾਰ ਚ।
ਬੇੜੀ ਡੁੱਬ ਗਈ ਮੰਝ ਧਾਰ ਚ, ਕਿਤੇ ਲਾ ਜਾਇਆ ਕੇ ਪਾਰ, ਰੰਡੀਆਂ ਹੋਈਆਂ ਕਈ ਸੁਹਾਗਣਾ।
ਓ ਹੋਈਆਂ ਕਈ ਸੁਹਾਗਣਾ, ਦਿੱਤੇ ਕੰਤ ਜਨਾ ਦੇ ਮਾਰ, ਪਈਆਂ ਲਾਸ਼ਾਂ ਰੋਲਣ ਖਸਮੀਆਂ।
ਪਈਆਂ ਲਾਸ਼ਾਂ ਰੁਲਣ ਖਸਮੀਆਂ, ਤੱਕੀਆਂ ਲਹੂ ਮਿੱਝ ਵਿਚਕਾਰ, ਬੰਦਾ ਇੱਕ ਵੀ ਜੂੰਦਾ ਜਾਏ ਨਾ।
ਓ ਇੱਕ ਵੀ ਜਿਉਂਦਾ ਜਾਏ ਨਾ, ਸਭ ਇੱਥੇ ਦੇਣੇ ਮਾਰ, ਦਿੱਤਾ ਹੁਕਮ ਸੀ ਜਰਨਲ ਡਾਇਰ ਨੇ।
ਦਿੱਤਾ ਹੁਕਮ ਸੀ ਜਰਨਲ ਡਾਇਰ ਨੇ, ਖਾ ਦਿਲ ਆਪਣੇ ਵਿੱਚ ਖਾਰ, ਓ ਜੋ ਮੰਗਦੇ ਫਿਰਨ ਆਜ਼ਾਦੀਆਂ।
ਓ ਮੰਗਦੇ ਫਿਰਨ ਆਜ਼ਾਦੀਆਂ, ਦਿਓ ਮੌਤ ਦੇ ਘਾਟ ਉਤਾਰ, ਮਰ ਗਏ ਹਿੰਦੂ ਮੁਸਲਮ ਸਿੱਖ ਵੀ।
ਮਰ ਗਏ ਹਿੰਦੂ ਮੁਸਲਮ ਸਿੱਖ ਵੀ, ਤੇ ਕਈ ਅਸੂ ਦੇ ਯਾਰ, ਹੋਇਆ ਪਾਪ ਪਵਿੱਤਰ ਧਰਤ ਤੇ।
ਓ ਪਾਪ ਪਵਿੱਤਰ ਧਰਤ ਤੇ, ਲਿਖ ਦੂ ਕਲਾਨੌਰੀਆ ਵਾਰ, ਹੋਇਆ ਪਾਪ ਪਵਿੱਤਰ ਧਰਤ ਤੇ।
ਪਾਪ ਪਵਿੱਤਰ ਧਰਤ ਤੇ।
ਉਹਦਾ ਜਨਮ ਕਿੱਥੇ ਹੋਇਆ ਬਹੁਤੇ ਲੋਕ ਇਹ ਵੀ ਨਹੀਂ ਜਾਣਦੇ। 1899 26 ਦਸੰਬਰ ਨੂੰ ਜਨਮ ਹੋਇਆ।
ਹੂੰ
ਇਹਦੇ ਤੋਂ ਵੱਡਾ ਇਹਦਾ ਇੱਕ ਭਰਾ ਹੈ ਜਿਹਦਾ ਨਾਮ ਮਾਪਿਆਂ ਨੇ ਸਾਧੂ ਸਿੰਘ ਰੱਖਿਆ ਸੀ, ਇਹਦਾ ਨਾਂ ਸ਼ੇਰ ਸਿੰਘ ਰੱਖਿਆ ਸੀ। ਦੋਵਾਂ ਅੱਖਰਾਂ ਦੇ ਨਾਂ ਤੋਂ ਇਹ ਦੋਵੇਂ ਨਾਂ ਬਣਦੇ ਨੇ, ਸਾਧੂ ਤੇ ਸ਼ੇਰਾ।
ਹੂੰ
1904 ਵਿੱਚ ਇਹਨਾਂ ਬੱਚਿਆਂ ਨੂੰ ਜਨਮ ਦੇ ਕੇ ਇਹਨਾਂ ਦੀ ਮਾਂ ਦੀ ਮੌਤ ਹੋਈ ਹੈ। 1907 ਵਿੱਚ ਪਟਿਆਲੇ ਦੇ ਨੇੜਿਓਂ ਇਹਨਾਂ ਦਾ ਬਾਪ ਇਹਨਾਂ ਨੂੰ ਉਂਗਲ ਲਾ ਕੇ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਉੱਤੇ ਦੀਵਾਲੀ ਦੇ ਪੁਰਬ ਉੱਤੇ ਲੈ ਕੇ ਆਇਆ।
ਜੀ।
ਇੱਥੇ ਸਰਦਾਰ ਬਿਮਾਰ ਹੋਇਆ, ਉਹਦੀ ਮੌਤ ਹੋਈ। ਇਹ ਦੋਨੇ ਭਰਾ 24 ਅਕਤੂਬਰ 1907 ਨੂੰ ਇਹ ਬੱਚੇ ਸੈਂਟਰ ਯਤੀਮਖਾਨੇ ਵਿੱਚ ਦਾਖਲ ਹੋਏ।
ਹੂੰ
ਊਧਮ ਸਿੰਘ ਦਾ ਜਿਹੜਾ ਵੱਡਾ ਭਰਾ ਸੀ, ਜਿਹਨੂੰ ਪੰਜਾਂ ਪਿਆਰਿਆਂ ਨੇ ਅੰਮ੍ਰਿਤ ਛਕਾ ਕੇ ਸਾਧੂ ਸਿੰਘ ਤੋਂ ਨਾਂ ਉਹਦਾ ਮੁਕਤਾ ਸਿੰਘ ਰੱਖਿਆ ਤੇ ਸ਼ੇਰ ਸਿੰਘ ਤੋਂ ਊਧਮ ਸਿੰਘ ਰੱਖਿਆ।
ਮੁਕਤਾ ਸਿੰਘ ਰੱਖਿਆ, ਬਿਲਕੁਲ। ਹੂੰ
1913 ਵਿੱਚ ਨਮੂਨੀਆ ਨਾਲ ਬਿਮਾਰ ਹੋ ਕੇ ਸਰਦਾਰ ਮੁਕਤਾ ਸਿੰਘ ਸੰਸਾਰ ਛੱਡ ਗਿਆ ਸੀ।
ਜੀ।
ਚਾਰ ਜੀਆਂ ਦਾ ਪਰਿਵਾਰ ਸੀ। 1907 ਵਿੱਚ ਮਾਂ ਮਰ ਗਈ, 1904 ਵਿੱਚ ਮਾਂ ਮਰ ਗਈ, 1907 ਵਿੱਚ ਬਾਪ ਗੁਜ਼ਰ ਗਿਆ ਤੇ 1913 ਵਿੱਚ ਭਰਾ ਸੰਸਾਰ ਤੋਂ ਤੁਰ ਗਿਆ। ਇਹ ਇਕੱਲਾ ਮਰਦ ਸੀ ਜਿਹੜਾ ਸੈਂਟਰ ਯਤੀਮਖਾਨੇ ਵਿੱਚ ਪਲਦਾ ਰਿਹਾ, ਪੜ੍ਹਦਾ ਰਿਹਾ, ਲੁਹਾਰਾ ਤਰਖਾਣਾ ਕੰਮ ਸਿੱਖਦਾ ਰਿਹਾ। ਮੇਰੀ ਸੋਚ ਮੁਤਾਬਕ ਉਹਨੇ ਕੇਵਲ ਮੈਟ੍ਰਿਕ ਕੀਤੀ ਹੈ, ਇਸ ਤੋਂ ਅੱਗੇ ਨਹੀਂ ਗਿਆ। 13 ਅਪ੍ਰੈਲ 1919 ਦੀ ਵਿਸਾਖੀ ਉਦੋਂ ਇਹ ਸੈਂਟਰ ਯਤੀਮਖਾਨੇ ਵਿੱਚ ਸੀ।
ਜੀ।
ਵਕਤ ਦੀ ਹਕੂਮਤ ਨੇ, ਪੰਜਾਬ ਦੇ ਰਾਜਪਾਲ ਨੇ ਹੁਕਮ ਦੇ ਕੇ ਰੈਜੀਨੈਲਡ ਡਾਇਰ ਨੂੰ ਆਖਿਆ ਸੀ, ਇਹ ਜਿਹੜਾ ਜਲਸਾ ਕਰਨ ਲੱਗੇ ਲੋਕ, ਇਹਨਾਂ ਨੂੰ ਜਲਸਾ ਕਰਨ ਨਹੀਂ ਦੇਣਾ।
ਜੀ।
ਲੇਕਿਨ ਉਹਨਾਂ ਦੇ ਰੋਕਣ ਦੇ ਬਾਵਜੂਦ ਵੀ ਸਾਡੇ ਲੋਕ ਜਿਹੜੇ ਸੀ, ਜਿਹੜੇ ਵਿਸਾਖੀ ਦੇ ਮੇਲੇ ਤੇ ਆਏ ਸੀ, ਉਹ ਧਾ ਕੇ ਜਲਿਆਂ ਵਾਲੇ ਬਾਗ ਵਿੱਚ ਆਪਣੇ ਲੀਡਰਾਂ ਦੇ ਵਿਸ਼ੇਸ਼ ਵਿਚਾਰ ਸੁਣਨ ਵਾਸਤੇ ਗਏ।
ਹੂੰ
ਦੁੱਖ ਦੀ ਬਾਤ ਇਹ ਹੈ ਕਿ ਵਕਤ ਦੀ ਹਕੂਮਤ ਚਾਹੁੰਦੀ ਨਹੀਂ ਸੀ ਇਹ ਜਲਸਾ ਹੋ ਸਕੇ।
ਜੀ।
ਐਡਵਰਡ ਡਾਇਰ ਦਾ ਬੇਟਾ ਰੈਜੀਨੈਲਡ ਡਾਇਰ, ਜਿਹੜਾ ਪੰਜਾਬ ਦੀ ਧਰਤੀ ਤੇ ਪੈਦਾ ਹੋਇਆ, ਇਸ ਬੰਦੇ ਨੇ ਬੈਠੇ ਹੋਏ ਨਿਹੱਥੇ ਲੋਕਾਂ ਤੇ ਇਹਦੇ ਹੁਕਮ ਨਾਲ ਗੋਲੀਆਂ ਚੱਲੀਆਂ ਔਰ 1302 ਬੰਦਿਆਂ ਦੀ ਮੌਤ ਹੋਈ ਹੈ, ਜਿਹਦੇ ਵਿੱਚ 799 ਲਾਸ਼ਾਂ ਕੇਵਲ ਇਕੱਲੇ ਸਿੱਖਾਂ ਦੀਆਂ ਨੇ। ਇਹ ਮਾਣ ਵਾਲੀ ਬਾਤ ਹੈ।
ਸਿੱਖਾਂ ਦੀਆਂ, ਬਿਲਕੁਲ।
503 ਲਾਸ਼ਾਂ ਬਾਕੀ ਧਰਮ ਦੇ ਲੋਕਾਂ ਦੀਆਂ ਸੀ। ਮੇਰੀ ਕਹਿਣ ਤੋਂ ਭਾਵਨਾ ਕਿ 1302 ਬੰਦੇ ਮਰੇ। ਉਹ ਲਾਸ਼ਾਂ ਚੁਕਾਉਣ ਵਾਸਤੇ ਡਿਪਟੀ ਕਮਿਸ਼ਨਰ ਨੇ ਹਰਵੰਸ ਸਿੰਘ ਅਟਾਰੀ, ਜਿਹੜਾ ਪ੍ਰੈਜ਼ੀਡੈਂਟ ਸੀਗਾ ਸੈਂਟਰ ਯਤੀਮਖਾਨੇ ਦਾ, ਉਹਨੂੰ ਬੁਲਾਇਆ।
ਹੂੰ
ਇਹਨਾਂ ਬੱਚਿਆਂ ਨੂੰ ਕਰਫਿਊ ਪਾਸ ਇਸ਼ੂ ਕੀਤੇ ਗਏ। ਲਾਸ਼ਾਂ ਚੁੱਕਣ ਵਾਸਤੇ ਜਿਹੜੇ ਆਏ ਬੱਚੇ ਸੀ, ਸਭ ਤੋਂ ਪਹਿਲਾਂ ਜੇ ਕੋਈ ਛਾਲ ਮਾਰ ਕੇ ਜਲਿਆਂ ਵਾਲੇ ਬਾਗ ਅੰਦਰ ਦਾਖਲ ਹੋਇਆ, ਉਹ ਊਧਮ ਸਿੰਘ ਸੀਗਾ।
ਊਧਮ ਸਿੰਘ, ਊਧਮ ਸਿੰਘ ਜੀ ਦੀ ਉਮਰ ਥੋੜ੍ਹਾ ਜਿਹਾ ਭੁਲੇਖਾ ਕਈ ਵਾਰੀ 6-7 ਸਾਲ ਦੀ ਕੋਈ ਕਹਿ ਦਿੰਦਾ, ਪਰ ਤੁਹਾਡੇ ਕਹਿਣ ਮੁਤਾਬਕ ਜਾਂ ਤਰੀਕ ਪੜ੍ਹਨ ਦੇ ਹਿਸਾਬ ਨਾਲ ਊਧਮ ਸਿੰਘ 20 ਸਾਲ ਦੇ ਕਰੀਬ ਬਣਦਾ।
ਜੀ ਜੀ। ਬਹੁਤ ਸਾਰੇ ਸਾਡੇ ਲੋਕ ਜਿਹੜੇ ਸਾਡੀ ਸ਼੍ਰੇਣੀ ਦੇ ਹੈ, ਉਹ ਊਧਮ ਸਿੰਘ ਦੀ ਜ਼ਿੰਦਗੀ ਬਾਰੇ ਜਾਣਦੇ ਨਹੀਂ।
ਜਾਣਦੇ ਨੇ, ਬਿਲਕੁਲ
26 ਦਸੰਬਰ 1899 ਨੂੰ ਇਹ ਪੈਦਾ ਹੋਇਆ।
ਜੀ।
13 ਅਪ੍ਰੈਲ 1919 ਨੂੰ ਇਹ ਜਲਿਆਂ ਵਾਲੇ ਬਾਗ ਦਾ ਸਾਕਾ ਵਾਪਰਿਆ।
20 ਸਾਲ ਦੇ ਕਰੀਬ ਉਮਰ ਬਣ ਜਾਂਦੀ
ਤੇ ਤੁਸੀਂ ਪੜ੍ਹੇ ਲਿਖੇ ਹੋ, ਇਹ ਤੇ ਗੱਲ ਵੈਸੇ ਆਪਾਂ ਨੂੰ ਕਹਿ ਹੀ ਦੇਣੀ ਚਾਹੀਦੀ ਹੈ ਕਿ ਕਿੰਨਿਆਂ ਸਾਲਾਂ ਦਾ ਸੀ, ਲੇਕਿਨ ਜਵਾਨ ਸੀ, ਤਕੜਾ ਸੀ।
ਤਕੜਾ ਸੀ।
ਲਾਸ਼ਾਂ ਚੁੱਕਣ ਵਾਸਤੇ ਸਭ ਤੋਂ ਪਹਿਲਾਂ ਛਾਲ ਮਾਰ ਕੇ ਅੱਗੇ ਹੋਇਆ।
ਹੂੰ
ਮੈਂ ਇੱਕ ਗੱਲ ਹੋਰ ਵੇਖੀ ਹੈ, ਜਦੋਂ ਜਲਿਆਂ ਵਾਲੇ ਬਾਗ ਅੰਦਰ ਆਇਆ, ਉੱਥੇ ਇੱਕ ਨੌਜਵਾਨ ਲੜਕੀ ਹੈ ਜਿਹਦੇ ਹੱਥਾਂ ਦੀਆਂ ਤਲੀਆਂ ਵਿੱਚ ਸ਼ਗਨਾਂ ਦੀ ਮਹਿੰਦੀ, ਬਾਹਾਂ ਵਿੱਚ ਰੰਗਲਾ ਚੂੜਾ ਸੀ, ਖੁੱਲੇ ਉਸ ਦੇਵੀ ਦੇ ਵਾਲ ਸੀ। ਉਹਨੇ ਉੱਚੀ ਆਵਾਜ਼ ਵਿੱਚ ਧਾਹ ਮਾਰ ਕੇ ਆਖਿਆ ਸੀ, ਵੇ ਵੀਰਾ, ਮੈਂ ਲੁੱਟੀ ਗਈ।
ਹੂੰ
ਸਰਦਾਰ ਊਧਮ ਸਿੰਘ ਚਾਰ ਕਦਮ ਅੱਗੇ ਵਧਿਆ। ਉਹਨੇ ਆਖਿਆ, ਮੇਰੀਏ ਭੈਣੇ, ਕੀ ਹੋਇਆ? ਉਹਨੇ ਆਖਿਆ, ਮੈਂ ਪਿਸ਼ਾਵਰ ਤੋਂ ਚੱਲ ਕੇ ਆਈ ਹਾਂ, 2 ਹਫ਼ਤੇ ਪਹਿਲਾਂ ਮੇਰੀ ਸ਼ਾਦੀ ਹੋਈ ਹੈ, ਮੈਂ ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਪਵਿੱਤਰ ਨਗਰੀ ਦੇ ਦਰਸ਼ਨ ਕਰਨ ਆਈ ਸੀ, ਮੇਰਾ ਪਤੀ ਨਹੀਂ ਲੱਭ ਰਿਹਾ।
ਹੂੰ
ਊਧਮ ਸਿੰਘ ਨੇ ਹੌਸਲਾ ਦੇ ਕੇ ਆਖਿਆ, ਮੇਰੀਏ ਭੈਣੇ, ਮੈਂ ਯਤਨ ਕਰਾਂਗਾ। ਰਾਤ ਦੇ 8:30 ਵਜੇ ਇੱਕ ਲੈਲਟਨ ਦਾ ਸਹਾਰਾ ਲੈ ਕੇ ਲਾਸ਼ਾਂ ਵਿੱਚੋਂ ਲਾਸ਼ਾਂ ਕੱਢ ਕੇ ਦਿੱਤੀਆਂ ਗਈਆਂ।
ਵਾਹ ਵਾਹ ਵਾਹ।
ਬੜੀ ਮਹਾਨ ਇਹ ਗਾਥਾ ਏ। ਸਰਦਾਰ ਊਧਮ ਸਿੰਘ ਨੇ ਜਦੋਂ ਬੱਚੇ ਚੁੱਕੇ, ਪੰਡਿਤ ਮਦਨ ਮੋਹਨ ਮਾਲਵੀਏ ਨੇ ਆਪਣੀ ਗਵਾਹੀ ਵਿੱਚ ਇਹ ਗੱਲ ਤਸਦੀਕ ਕੀਤੀ ਹੈ ਕਿ 42 ਬੱਚੇ ਸੀ।
ਹੂੰ ਜੀ।
42 ਵਿੱਚ ਇੱਕ 7 ਮਹੀਨੇ ਦਾ ਬੱਚਾ ਸੀ ਦੁੱਧ ਚੁੰਗਦਾ, ਜਿਹੜਾ ਮਾਰਿਆ ਗਿਆ। ਦੁੱਖ ਦੀ ਬਾਤ ਇਹ ਹੈ ਵੀ ਇੰਨੇ ਨਿੱਕੇ ਨਿੱਕੇ ਬੱਚਿਆਂ ਦਾ ਜਦੋਂ ਖੂਨ ਡੁੱਲਿਆ, ਊਧਮ ਸਿੰਘ ਜਜ਼ਬਾਤੀ ਹੋਇਆ। ਉਹਨੇ ਕਸਮ ਖਾ ਲਈ, ਪੰਜਾਬ ਦੇ ਗਵਰਨਰ, ਮੈਂ ਤੈਨੂੰ ਛੱਡਾਂਗਾ ਨਹੀਂ।
ਬਿਲਕੁਲ।
ਇਸ ਗੱਲ ਨੂੰ ਤੁਸੀਂ ਜਾਣਦੇ ਹੋ, ਬੜਾ ਲੰਬਾ ਸਮਾਂ ਉਸ ਬੰਦੇ ਨੇ ਕਈ ਮੁਲਕਾਂ ਵਿੱਚ ਗਿਆ, ਕਈਆਂ ਮੁਲਕਾਂ ਦੀਆਂ ਹੱਦਾਂ ਪਾਰ ਕੀਤੀਆਂ, ਸਿਕਿਉਰਿਟੀ ਨੂੰ ਧੋਖਾ ਦੇਣਾ।
ਹੂੰ
ਲੇਕਿਨ ਜਦੋਂ ਲੰਡਨ ਵਿੱਚ ਗਿਆ, 13 ਮਾਰਚ 1940 ਨੂੰ ਇਹ ਜਲਸਾ ਹੋਇਆ, ਲੇਕਿਨ ਉਹਦੇ ਤੋਂ ਪਹਿਲਾਂ ਸ਼ਿਵ ਸਿੰਘ ਜੌਹਲ ਵਰਗਿਆਂ ਨੇ ਉਹਦੇ ਤੇ ਸਵਾਲ ਕੀਤੇ ਕਿ ਕਾਕਾ, ਤੇਰਾ ਭੇਸ ਜਿਹੜਾ ਉਹ ਸਾਧਾਂ ਵਾਲਾ ਹੈ, ਲੇਕਿਨ ਤੂੰ ਆਪਣੀ ਅੰਦਰ ਦੀ ਗੱਲ ਸਾਡੇ ਨਾਲ ਰੱਖਦਾ ਨਹੀਂ। ਊਧਮ ਸਿੰਘ ਨੇ ਗੁਰੂ ਘਰ ਵਿੱਚ ਖਲੋ ਕੇ ਆਖਿਆ ਸੀ, ਬਾਬਾ ਜੀ, ਪ੍ਰਧਾਨ ਜੀ, ਜਿਹੜੇ ਮੇਰੇ ਦਿਲ ਦੀ ਅੰਦਰ ਦੀ ਬਾਤ ਹੈ, ਮੈਂ ਤੁਹਾਡੇ ਨਾਲ ਸਾਂਝੀ ਨਹੀਂ ਕਰਨੀ ਚਾਹੁੰਦਾ।
ਹੂੰ
ਉਹਨੇ ਆਖਿਆ, ਵਜ੍ਹਾ? ਉਹਨੇ ਆਖਿਆ, ਮੇਰੇ ਦਿਲ ਦੀ ਗੰਢ ਖੁੱਲ ਜਾਏਗੀ। ਪ੍ਰਧਾਨ ਨੇ ਆਖਿਆ, ਗੁਰੂ ਘਰ ਬਹਿ ਕੇ ਝੂਠ ਨਹੀਂ ਬੋਲੀਦਾ, ਲੇਕਿਨ ਉਹਨੂੰ ਇਹ ਗੱਲ ਕਨਫਰਮ ਕਰਨੀ ਪਈ। ਉਹਨੇ ਆਖਿਆ, ਮੈਂ ਪੰਜਾਬ ਦੇ ਰਾਜਪਾਲ ਨੂੰ ਮਾਰਨ ਵਾਸਤੇ ਆਇਆ।
ਹੂੰ
ਇੱਕ ਵਾਰ ਪ੍ਰਧਾਨ ਦਾ ਦਿਲ ਕੰਬਿਆ ਵੀ ਜੇ ਸਰਕਾਰ ਨੂੰ, ਹਕੂਮਤ ਨੂੰ ਪਤਾ ਲੱਗ ਗਿਆ ਵੀ ਪੰਜਾਬ ਦੇ ਸਾਬਕਾ ਗਵਰਨਰ ਨੂੰ ਮਾਰਨ ਵਾਲਾ ਸ਼ਿਵ ਸਿੰਘ ਜੌਹਲ ਦੇ ਸੰਪਰਕ ਵਿੱਚ ਹੈ। ਅਸਲ ਵਿੱਚ ਉਸ ਬੰਦੇ ਨੇ, ਪੰਜਾਬੀ ਸੀ, ਹੌਸਲਾ ਦੇ ਕੇ ਆਖਿਆ, ਸ਼ੇਰਾ, ਜੇ ਮੇਰੀ ਮਦਦ ਦੀ ਲੋੜ ਹੋਈ ਤਾਂ ਦੱਸਣਾ।
ਵਾਹ।
ਕਾਫੀ ਲੰਬਾ ਸਮਾਂ ਉਹ ਘੁੰਮਦਾ ਘੁਮਾਉਂਦਾ ਰਿਹਾ। ਜਦੋਂ 13 ਮਾਰਚ 1940 ਨੂੰ ਕੈਕਸਟਨ ਹਾਲ ਅੰਦਰ ਇੱਕ ਜਲਸਾ ਹੋਣਾ ਸੀ, ਜਿਸ ਜਲਸੇ ਦੀ ਪ੍ਰਧਾਨਗੀ ਲਾਰਡ ਜੈਟਲੈਂਡ ਨੇ ਕਰਨੀ ਸੀ, ਉੱਥੇ ਸਰ ਲੂਈ ਬੋਲਣਾ ਸੀ, ਲਾਰਡ ਡਿਮੈਂਟਲ ਬੋਲਣਾ ਸੀ, ਲਾਰਡ ਜੈਟਲੈਂਡ ਆਉਣਾ ਸੀ। ਲੰਬੀ ਤਕਰੀਰ ਕਰਨ ਵਾਲੇ ਲੋਕਾਂ ਦੀ ਕਤਾਰ ਸੀ। ਉਹਦੇ ਵਿੱਚ 1.5 ਘੰਟਾ ਪੰਜਾਬ ਦਾ ਸਾਬਕਾ ਗਵਰਨਰ ਸਰ ਮਾਈਕਲ ਅਡਵਾਇਰ ਬੋਲਣਾ ਸੀ।
ਹੂੰ ਬਿਲਕੁਲ।
ਬਹੁਤੇ ਲੋਕ ਡਾਇਰ ਨੂੰ ਤੇ ਅਡਵਾਇਰ ਨੂੰ ਇਕੱਠਾ ਹੀ ਆਖੀ ਜਾਂਦੇ, ਤੁਸੀਂ ਜਾਣਦੇ ਹੋ।
ਹੂੰ ਬਿਲਕੁਲ ਬਿਲਕੁਲ
ਉਹਨਾਂ ਨੂੰ ਇਹ ਨਹੀਂ ਪਤਾ ਵੀ ਗਵਰਨਰ ਕੌਣ ਹੈ ਤੇ ਫੌਜ ਦਾ ਆਲਾ ਅਫਸਰ ਕੌਣ ਹੈ।
ਜੀ।
ਦੁੱਖ ਦੀ ਬਾਤ ਇਹ ਹੈ ਵੀ ਅਸੀਂ ਇਹੋ ਜਿਹੀਆਂ ਗੱਲਾਂ ਆਪਾਂ ਨੂੰ ਨੋਟ ਕਰਨੀਆਂ ਚਾਹੀਦੀਆਂ।
ਜੀ।
ਸਰਦਾਰ ਊਧਮ ਸਿੰਘ ਜਦੋਂ ਉਸ ਜਲਸੇ ਵਿੱਚ ਜਾਂਦਾ ਹੈ, ਉਦੋਂ ਸਾਧਾਂ ਵਾਲਾ ਭੇਸ ਨਹੀਂ ਹੁੰਦਾ, ਅੰਗਰੇਜ਼ ਬਾਊ ਟਾਈ ਸ਼ਾਈ ਲਾ ਕੇ, ਕੋਟ ਪਾ ਕੇ ਜਾਂਦਾ ਹੈ। ਬਹੁਤੇ ਲੋਕ ਸਾਡੇ ਸਟੇਜਾਂ ਤੇ ਇਹ ਵੀ ਗੱਲ ਆਖਦੇ ਆ, ਇੱਕ ਕਿਤਾਬ ਵਿੱਚ ਰਿਵਾਲਵਰ ਲੁਕਾ ਕੇ ਲੈ ਗਿਆ, ਲੇਕਿਨ ਐਸਾ ਹੋਇਆ ਨਹੀਂ, ਐਸਾ ਹੋਇਆ ਨਹੀਂ।
ਆਮ ਸਟੇਜਾਂ ਉੱਤੇ ਇਹ ਗੱਲ ਪ੍ਰਚਲਿਤ ਹੈ।
ਰਾਬਰਟ ਵਿਲੀਅਮ ਪੁਲਿਸ ਇੰਸਪੈਕਟਰ, ਉਸਨੇ ਉਹਦੀ ਜਾਮਾ ਤਲਾਸ਼ੀ ਲਈ ਹੈ।
ਹੂੰ
ਉਹਦੇ ਕੋਟ ਦੀ ਜੇਬ ਵਿੱਚ 17 ਰੌਂਦ ਸੀ, ਉਹਦੀ ਪੈਂਟ ਦੀ ਜੇਬ ਵਿੱਚ 8 ਰੌਂਦ ਸੀ, ਉਹਦੇ ਰਿਵਾਲਵਰ ਵਿੱਚ ਰੌਂਦ ਸੀ। ਜੇ ਉਹਦੀ ਤਲਾਸ਼ੀ ਲਈ ਜਾਂਦੇ ਤਾਂ ਉੱਥੇ ਫੜਿਆ ਜਾਣਾ ਸੀ।
ਫੜਿਆ ਜਾਣਾ ਸੀ, ਬਿਲਕੁਲ
ਉੱਥੇ ਐਸਾ ਕੋਈ ਹੋਇਆ ਨਹੀਂ। ਉੱਥੇ ਜਿਤਨੇ ਮੁਲਕਾਂ ਦੇ ਲੋਕ ਵੱਸਦੇ ਆ, ਸਾਰਿਆਂ ਨੂੰ ਆਉਣ ਦਾ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਸੀ।
ਜੀ।
ਊਧਮ ਸਿੰਘ ਆਪਣੇ ਬਿਆਨਾਂ ਵਿੱਚ ਇਹ ਗੱਲ ਕਹਿੰਦਾ, ਜਦ ਮੈਂ ਖਲੋ ਕੇ ਵੇਖਿਆ ਤੇ ਸਾਰਾ ਹਾਲ ਖਚਾ ਖਚ ਭਰਿਆ ਸੀ, ਮੇਰੇ ਵਾਸਤੇ ਬਹਿਣ ਵਾਸਤੇ ਕੋਈ ਕੁਰਸੀ ਨਹੀਂ। ਜਿਨ੍ਹਾਂ ਸੱਜਣਾ ਨੇ ਬੋਲਣਾ ਸੀ, ਉਹ ਸਟੇਜ ਦੀ ਮੋਹਰਲੀ ਕਤਾਰ ਵਿੱਚ ਕੁਰਸੀਆਂ ਤੇ ਬੈਠੇ ਹੋਏ ਸੀ।
ਜੀ।
ਉਹ ਕਹਿੰਦਾ, ਜਦ ਮੈਂ ਆਸਤਾ ਆਸਤਾ ਨੇੜੇ ਗਿਆ, ਸਾਰੇ ਬੋਲ ਕੇ ਬਹਿ ਗਏ। 1.5 ਘੰਟਾ ਪੰਜਾਬ ਦਾ ਸਾਬਕਾ ਗਵਰਨਰ ਜਦੋਂ ਉਹਦਾ ਸਮਾਂ ਅਨਾਉਂਸਮੈਂਟ ਕੀਤਾ, ਉਹਨੇ ਆਖਿਆ, ਮੇਰੀ ਆਤਮਾ ਨੂੰ ਦੁੱਖ ਲੱਗਾ, ਮੈਂ 1.5 ਘੰਟਾ ਤੇਰੀ ਤਕਰੀਰ ਫੇਰ ਸੁਣਾਂਗਾ।
ਹੂੰ
ਅਸਲ ਵਿੱਚ ਇਹਦੇ ਤੋਂ ਪਹਿਲੋਂ ਵੀ ਮਾਰ ਸਕਦਾ ਸੀ, ਪਰ ਉਹਨੇ ਇਕੱਲਾ ਅਡਵਾਇਰ ਨਹੀਂ ਸੀ ਮਾਰਨਾ, ਉਹਦੇ ਨਾਲ 2-3 ਬੰਦੇ ਹੋਰ ਮਾਰਨੇ ਸੀ।
ਜੀ ਬਿਲਕੁਲ। ਵਾਹ।
ਉਹ ਚਾਹੁੰਦਾ ਸੀ ਸਾਰੇ ਇਕੱਠੇ ਜਦੋਂ ਮਿਲ ਜਾਣ, ਉਸੇ ਦਿਨ ਇਹ ਸਾਰਾ ਕਾਰਨਾਮਾ ਕਰ ਦਿੱਤਾ ਜਾਵੇ।
ਹੂੰ
ਉਸ ਦਿਨ ਇਹ ਤਿੰਨੇ ਬੰਦੇ ਇਕੱਠੇ ਸੀ। ਜਦੋਂ ਬੋਲ ਕੇ ਸਰ ਮਾਈਕਲ ਅਡਵਾਇਰ ਕੁਰਸੀ ਤੇ ਬਹਿਣ ਲੱਗਾ, ਊਧਮ ਸਿੰਘ ਨੇ ਉਦੋਂ ਆਪਣੀ ਜੇਬ ਵਿੱਚੋਂ ਰਿਵਾਲਵਰ ਕੱਢਿਆ।
ਬਿਲਕੁਲ।
ਲੇਕਿਨ ਅਸੀਂ ਜਦੋਂ ਕਈ ਵਾਰੀ ਕਹਿ ਦਿੰਦੇ ਹਾਂ ਜੀ ਸਟੇਜ ਤੇ ਬੋਲਦਾ ਸੀ, ਠਾ ਠਾ ਕਰਕੇ ਉਹਦੀ ਛਾਤੀ 'ਚ ਗੋਲੀਆਂ ਮਾਰੀਆਂ।
ਹੂੰ
ਉੱਥੇ ਡਾਕਟਰ ਦੀ ਰਿਪੋਰਟ ਹੋਈ ਹੈ, ਡਾਕਟਰ ਦੀ ਗਵਾਹੀ ਹੋਈ ਹੈ ਕੋਰਟ ਵਿੱਚ।
ਹੂੰ
ਡਾਕਟਰ ਆਰਨੋਲਡ ਹਾਰਬਰ, ਉਹਨੇ ਆਖਿਆ ਕਿ ਊਧਮ ਸਿੰਘ ਨੇ ਜਿਹੜੀ ਸਰ ਮਾਈਕਲ ਅਡਵਾਇਰ ਨੂੰ ਗੋਲੀ ਮਾਰੀ ਹੈ, ਉਹਦੀ ਸੱਜੀ ਵੱਖੀ ਦੀ ਪਿਛਲੀ ਸਾਈਡ ਗੋਲੀ ਲੱਗੀ ਹੈ ਤੇ 3 ਗੋਲੀਆਂ ਉਹਨੇ ਮਾਰੀਆਂ ਨੇ।
ਹੂੰ ਇਹਦਾ ਮਤਲਬ ਭੱਜੇ ਜਾਂਦੇ ਨੂੰ ਗੋਲੀ ਮਾਰੀ ਆ।
ਜਦੋਂ ਬਹਿਣ ਲੱਗਾ, ਉਦੋਂ ਗੋਲੀ ਮਾਰੀ ਹੈ।
ਹੂੰ ਬੈਠੇ ਨੂੰ।
ਜਦੋਂ ਭਗਦੜ ਵਿੱਚ ਦੂਜੇ ਬੰਦਿਆਂ ਨੂੰ ਗੋਲੀ ਵੱਜੀ ਹੈ, ਉੱਥੋਂ ਲਾਸ਼ਾਂ 4 ਮਿਲੀਆਂ ਨੇ। ਇਹ ਵੀ ਕੋਰਟ ਵਿੱਚ ਗਵਾਹੀ ਹੋਈ ਹੈ। ਜੱਜ ਐਟਕਿੰਸਨ ਮੁਕੱਦਮਾ ਸੁਣਦਾ ਸੀ ਸਰਦਾਰ ਊਧਮ ਸਿੰਘ ਦਾ। ਦੋ ਵਕੀਲ ਸੀ, ਇੱਕ ਇੰਡੀਅਨ ਵਕੀਲ ਸੀ, ਇੱਕ ਕ੍ਰਿਸ਼ਨਾ ਮੈਨਨ ਵਕੀਲ ਸੀ। ਉਹ ਊਧਮ ਸਿੰਘ ਨੂੰ ਕਹਿਣਾ ਚਾਹੁੰਦੇ ਸੀ ਵੀ ਜਿੱਦਾਂ ਅਸੀਂ ਆਨੇ ਹਾਂ, ਤੂੰ ਇਹ ਗੱਲ ਮੰਨ ਜਾ ਤੇ ਜ਼ਿੰਦਗੀ ਬਚਾ ਲੈ।
ਹੂੰ
ਉਹਨੇ ਆਖਿਆ, ਮੇਰੇ ਵਕੀਲੋ, ਮੈਂ ਜਵਾਨੀ ਦੀ ਮੌਤ ਮਰਨਾ ਚਾਹੁੰਦਾ, ਜਵਾਨੀ ਦੀ ਮੌਤ ਮੈਨੂੰ ਚੰਗੀ ਲੱਗਦੀ ਹੈ, ਲੇਕਿਨ ਮੈਂ ਮੌਤ ਤੋਂ ਡਰਦਾ ਹੀ ਨਹੀਂ। ਉਹਨੇ ਆਖਿਆ, ਮੈਂ ਮੌਤ ਤੋਂ ਨਹੀਂ ਡਰਦਾ। ਜੱਜ ਦੇ ਸਾਹਮਣੇ ਉਹਨੇ ਇਕਬਾਲ ਕੀਤਾ ਕਿ 3 ਬੰਦੇ ਮੈਂ ਮਾਰੇ ਆ, ਇਹ ਮੇਰੀਆਂ ਗੋਲੀਆਂ ਤੋਂ ਮਰੇ ਆ।
ਹੂੰ ਵਾਹ।
ਜੱਜ ਦਾ ਸਵਾਲ ਸੀ ਕਿ ਚੌਥਾ ਬੰਦਾ? ਉਹਨੇ ਆਖਿਆ, ਚੌਥਾ ਬੰਦਾ ਜਦੋਂ ਮੈਂ ਗੋਲੀਆਂ ਚਲਾਈਆਂ, ਲੋਕ ਹਾਲ ਚੋਂ ਨੱਸਣ ਲੱਗੇ ਆ, ਇਹ ਭੱਜਦੇ ਹੋਏ ਦਾ ਮੱਥਾ, ਉਹ ਜਿਹੜੀ ਸਟੇਜ ਸੀ ਉਹ 3.5 ਫੁੱਟ ਧਰਤੀ ਦੀ ਸਤ੍ਹਾ ਤੋਂ ਉੱਚੀ ਸੀ।
ਹੂੰ
ਉਹਨੇ ਆਖਿਆ, ਦੌੜਦਾ ਹੋਇਆ ਬੰਦਾ, ਉਹਦਾ ਮੱਥਾ ਸਟੇਜ ਨਾਲ ਵੱਜਾ, ਚੌਥੇ ਬੰਦੇ ਦੀ ਇਸ ਤਰ੍ਹਾਂ ਮੌਤ ਹੋਈ ਹੈ। ਆਪਣੇ ਜੱਜ ਐਟਕਿੰਸਨ ਨੇ ਉਹਨੂੰ ਪੁੱਛਿਆ ਵੀ ਬੜੇ ਧਿਆਨ ਨਾਲ ਇਹ ਕੰਮ ਕੀਤਾ ਤੂੰ। ਉਹਨੇ ਆਖਿਆ, ਮੇਰੇ ਦੇਸ਼ ਦੇ ਬਹੁਤ ਸਾਰੇ ਮੁੰਡੇ ਇਸ ਦੇਸ਼ ਵਿੱਚ ਨੇ, ਮੈਂ ਚਾਹੁੰਦਾ ਸੀ ਕਿ ਮੇਰੇ ਮੁਕੱਦਮੇ ਵਿੱਚ ਮੇਰੇ ਦੇਸ਼ ਦੇ ਮੁੰਡੇ ਸਰਕਾਰ ਕਿਤੇ ਫੜ ਕੇ ਜਕੜ ਨਾ ਦਵੇ, ਮੈਂ ਲੇਕਿਨ 3 ਬੰਦੇ ਮਾਰੇ ਐ, ਚੌਥਾ ਬੰਦਾ ਇਸ ਢੰਗ ਨਾਲ ਮਰਿਆ।
ਹੂੰ ਬਿਲਕੁਲ। ਤਿੰਨ ਬੰਦੇ ਗੋਲੀ ਨਾਲ ਮਾਰੇ ਗਏ, ਇੱਕ ਬੰਦਾ ਸਟੇਜ ਨਾਲ ਟਕਰਾ ਕੇ ਖਤਮ ਹੋ ਗਿਆ ਉੱਥੇ।
ਹਾਂਜੀ, ਟਕਰਾ ਕੇ ਮਰਿਆ
ਇਹ ਉਹ ਵਾਰ ਅੱਜ ਊਧਮ ਸਿੰਘ 1919 ਨੂੰ ਸਾਕਾ ਹੋਇਆ ਅੰਮ੍ਰਿਤਸਰ ਸਾਹਿਬ ਦੀ ਧਰਤੀ ਅੰਦਰ।
ਜੀ।
ਵਾਰ ਜਿਹੜਾ ਸ਼ਬਦ ਕਵੀਸ਼ਰੀ ਕਲਾ ਵਿੱਚ ਜੁੜਿਆ, ਵਾਰ ਦਾ ਅਰਥ ਕੀ ਬਣਦਾ?
ਵਾਰ ਤੁਸੀਂ ਜਾਣਦੇ ਹੋ, ਜਿੱਦਾਂ ਆਪਾਂ ਇੱਕ ਪੰਜਾਬੀ ਦੀ ਕਹਾਵਤ ਹੈ ਸੋਮਵਾਰ ਮੰਗਲ, ਇਹ ਵਾਰ ਵੀ ਨੇ, ਇੱਕ ਸੂਰਮੇ ਦਾ ਵਾਰ ਹੁੰਦਾ। ਇਹ ਅਸਲ ਵਿੱਚ ਤਰਜ਼ ਵਾਰ ਹੈ, ਤਰਜ਼ ਵਾਰ ਹੈ।
ਤਰਜ਼ ਵਾਰ। ਕਵੀਸ਼ਰੀ ਉੱਤੇ ਜਿੰਨਾ ਚਿਰ ਵਾਰ ਨਾ ਕੀਤਾ ਜਾਵੇ, ਓਨਾ ਚਿਰ ਉਹਨੂੰ ਮੁਕੰਮਲ ਕਵੀਸ਼ਰ ਨਹੀਂ ਕਿਹਾ ਜਾ ਸਕਦਾ।
ਹਾਂਜੀ
ਕਵੀਸ਼ਰੀ ਕਲਾ ਵਿੱਚ ਬਹੁਤ ਸਾਰੀਆਂ ਬਰੀਕੀਆਂ ਜਿਹੜੀਆਂ ਅਸੀਂ ਅੱਜ ਸਿੱਖ ਕੇ ਸਟੇਜ ਤੇ ਨਹੀਂ ਆਉਂਦੇ।
ਜੀ ਜੀ।
ਆਪ ਜੀ ਨੇ ਗਿਆਨੀ ਮੂਲਾ ਸਿੰਘ ਹੋਰਾਂ ਦੀ ਸੰਗਤ ਕੀਤੀ ਜਾਂ ਦਲਵੀਰ ਸਿੰਘ ਹੋਰਾਂ ਤੋਂ ਪ੍ਰਭਾਵਿਤ ਹੋ ਕੇ ਇਸ ਖੇਤਰ ਵਿੱਚ ਆਏ ਹੋ। ਹੋਰ ਕਿੰਨਾ ਕੁ ਸਿੱਖਣ ਦੀ ਜ਼ਰੂਰਤ ਹੈ ਇਸ ਖੇਤਰ ਵਿੱਚ? ਨਵੇਂ ਵੀਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਅਸਲ ਵਿੱਚ ਤੇ ਮਨੁੱਖ ਸਾਰੀ ਜ਼ਿੰਦਗੀ ਸਿੱਖਦਾ ਰਹੇ ਤੇ ਪੂਰਾ ਨਹੀਂ ਹੋ ਸਕਦਾ, ਸਿੱਖਿਆਰਥੀ ਹੈ।
ਬਿਲਕੁਲ।
ਦੂਸਰੀ ਗੱਲ ਇਹ ਹੈ ਵੀ ਕਵੀਸ਼ਰੀ ਕਲਾ ਨੂੰ ਅੱਜ ਬੜੀ ਵੱਡੀ ਢਾਹ ਲੱਗ ਰਹੀ ਹੈ।
ਹੂੰ
ਮੇਰੀ ਕਹਿਣ ਤੋਂ ਭਾਵਨਾ ਕਿ ਅਸੀਂ ਕਵੀਸ਼ਰੀ ਦੀਆਂ ਤਰਜ਼ਾਂ ਜਿਹੜੀਆਂ ਪੱਕੀਆਂ ਨੇ ਉਹ ਗਾਉਂਦੇ ਨਹੀਂ।
ਹੂੰ 13 ਤਰਜਾ।
ਤੁਸੀਂ ਕੈਸਟਾਂ ਵਿੱਚ ਵੇਖਦੇ ਹੋ ਉਹਦੀਆਂ 13 ਤਰਜ਼ਾਂ ਹੈ, ਆਪਾਂ ਉਹਨਾਂ ਵਿੱਚੋਂ ਗਾਉਂਦੇ ਨਹੀਂ, ਆਪਾਂ ਦੇ ਵੈਣ ਪਾਉਣੇ ਸ਼ੁਰੂ ਕਰ ਦਿੱਤੇ ਆ।
ਹੂੰ ਬਿਲਕੁਲ।
ਪੱਕੀ ਕਵੀਸ਼ਰੀ ਜੋਗਾ ਸਿੰਘ ਜੀ ਜੋਗੀ ਆ ਸੰਸਾਰ ਵਿੱਚੋਂ ਤੁਰ ਗਏ ਨੇ, ਪਰਮੇਸ਼ਰ ਉਹਨਾਂ ਨੂੰ ਆਪਣੇ ਚਰਨਾਂ 'ਚ ਥਾਂ ਦੇ। ਜੋਗੀ ਜੀ ਨੂੰ ਅੱਜ ਤੋਂ ਤਗੜੇ ਤੋਂ ਤਗੜਾ ਮੁੰਡਾ ਵੀ ਜੋਗੀ ਜੀ ਨਾਲ ਅੱਜ ਦਾ ਮੁੰਡਾ ਨਹੀਂ ਸੀ ਗਾ ਸਕਦਾ।
ਨਹੀਂ ਸੀ ਗਾ ਸਕਦਾ, ਬਿਲਕੁਲ
ਗਿਆਨੀ ਗੁਰਮੁਖ ਸਿੰਘ ਹੋਰੀ, ਗਿਆਨੀ ਦਲਬੀਰ ਸਿੰਘ ਹੋਰੀ, ਸਰਦਾਰਾ ਸਿੰਘ ਸ਼ੌਂਕੀ ਵਰਗੇ ਬੰਦੇ ਸੰਸਾਰ ਤੇ ਮੁੜ ਕੇ ਪੈਦਾ ਨਹੀਂ ਹੋਣੇ।
ਨਹੀਂ ਹੋਏ।
ਅਸਲ ਵਿੱਚ ਇਹਨਾਂ ਨੇ ਕਵੀਸ਼ਰੀ ਨੂੰ ਅੰਬਰ ਤੱਕ ਉਡਾਰੀਆਂ ਲਵਾ ਦਿੱਤੀਆਂ। ਹੁਣ ਤੁਸੀਂ ਸੁਣਦੇ ਹੋ, ਇਹ ਕੋਈ ਕਵੀਸ਼ਰੀ ਨਹੀਂ ਗਾਈ ਜਾਂਦੀ। ਮੈਂ ਇਹ ਗੱਲ ਦਾਅਵੇ ਨਾਲ ਕਵਾਂਗਾ ਵੀ ਜੱਜ ਬਹਾਦੋ ਕਵੀਸ਼ਰੀ ਦਾ ਮੁਕਾਬਲਾ ਸ਼ੁਰੂ ਹੋ ਜੇ, ਜਿਹੜੇ ਅੱਜ ਬੰਦੇ ਤਾਂ ਲੋਕਾਂ ਵਿੱਚ ਉੱਡੇ ਫਿਰਦੇ ਨੇ, ਇੱਕ ਨੰਬਰ ਲੈ ਕੇ ਨਹੀਂ ਪਾਸ ਹੋ ਸਕਦੇ, ਕਿਉਂਕਿ ਪੱਕੀਆਂ ਤਰਜ਼ਾਂ ਗਾਉਣੀਆਂ ਹੀ ਨਹੀਂ ਹੈਗੀਆਂ।
ਹੂੰ ਬਿਲਕੁਲ। ਗਾਉਣੀਆਂ ਨੇ ਬਿਲਕੁਲ ਨਾ।
ਤੇ ਕਵੀਸ਼ਰੀ ਦੀ ਕਲਾ ਨੂੰ ਜਿਵੇਂ ਸੱਚੀ ਗੱਲ ਆਖੋ ਤੇ ਢਾਹ ਲੱਗ ਰਹੀ ਆ, ਐਸਾ ਢਾਡੀ ਕਲਾ ਵਿੱਚ ਵੀ ਹੋ ਰਿਹਾ।
ਜੀ ਬਿਲਕੁਲ।
ਪੱਕੀਆਂ ਤਰਜ਼ਾਂ ਅਸੀਂ ਬਹੁਤ ਘੱਟ ਗਾਉਂਦੇ ਹਾਂ ਤੇ ਇਸ ਕਲਾ ਨੂੰ ਬਚਾਉਣ ਦੀ ਜ਼ਰੂਰਤ ਹੈ।
ਬਿਲਕੁਲ। ਵਾਹਿਗੁਰੂ ਕਿਰਪਾ ਕਰਨ। ਬਹੁਤ ਵਧੀਆ ਵਿਚਾਰ ਔਰ ਚੰਗੇ ਸੁਝਾਅ ਆਪ ਜੀ ਨੇ ਦਿੱਤੇ ਔਰ ਸ਼ਹੀਦ ਊਧਮ ਸਿੰਘ ਜੀ ਦੇ ਜੀਵਨ ਬਾਰੇ ਵੀ ਬਹੁਤ ਖੋਜ ਭਰਪੂਰ ਗੱਲਾਂ ਸੰਗਤ ਨਾਲ ਸਾਂਝੀਆਂ ਕੀਤੀਆਂ। ਕਦੇ ਫਿਰ ਸਮਾਂ ਬਣਿਆ ਆਪ ਜੀ ਨਾਲ ਵਿਚਾਰ ਸਾਂਝੇ ਕਰਾਂਗੇ। ਇੱਕ ਵਾਰ ਫਿਰ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।